ਅੰਨੇ ਦੀ ਅਕਲਮੰਦੀ ਤੇ ਰਾਜਾ। ਇੱਕ ਛੋਟੇ ਜਿਹੇ ਪਿੰਡ ਨੂਰਪੁਰ ਵਿੱਚ ਦੋ ਭਰਾ ਰਹਿੰਦੇ ਸਨ। ਉਹਨਾਂ ਵਿੱਚੋਂ ਵੱਡਾ ਭਰਾ ਰਹਿਮਤ ਅੰਨ੍ਹਾ ਸੀ। ਉਸ ਨੂੰ ਬਚਪਨ ਤੋਂ ਹੀ ਦਿਖਾਈ ਨਹੀਂ ਦਿੰਦਾ ਸੀ, ਇਸ ਲਈ ਉਹ ਜ਼ਿਆਦਾਤਰ ਘਰ ਵਿੱਚ ਹੀ ਰਹਿੰਦਾ ਸੀ। ਅੱਖਾਂ ਤੋਂ ਅੰਨ੍ਹਾ ਹੋਣ ਦੇ ਬਾਵਜੂਦ ਉਹ ਬਹੁਤ ਬੁੱਧੀਮਾਨ ਅਤੇ ਸਮਝਦਾਰ ਸੀ। ਜੀਵਨ ਦੇ ਅਨੁਭਵਾਂ ਨੇ ਉਸ ਨੂੰ ਉਹ ਸਮਝ ਦੇ ਦਿੱਤੀ ਸੀ ਜੋ ਆਮ ਲੋਕਾਂ ਕੋਲ ਨਹੀਂ ਹੁੰਦੀ। ਉਹ ਚੀਜ਼ਾਂ ਨੂੰ ਮਹਿਸੂਸ ਕਰਕੇ ਪਛਾਣ ਲੈਂਦਾ, ਜਿਵੇਂ ਕਿਸੇ ਕੋਲ ਅੱਖਾਂ ਹੋਣ। ਛੋਟਾ ਭਰਾ ਸਲੀਮ ਖੇਤੀਬਾੜੀ ਕਰਦਾ ਸੀ, ਪਰ ਅਕਸਰ ਜਾਨਵਰ ਆ ਕੇ ਉਸ ਦੀ ਫਸਲਾਂ ਨੂੰ ਖਰਾਬ ਕਰ ਦਿੰਦੇ ਸਨ। ਸਲੀਮ ਨੇ ਕਈ ਤਰੀਕੇ ਅਜ਼ਮਾਏ, ਪਰ ਹਰ ਵਾਰ ਉਹ ਨਾਕਾਮ ਰਿਹਾ। ਕੋਈ ਨਾ ਕੋਈ ਜਾਨਵਰ ਆ ਕੇ ਫਸਲ ਉਜਾੜ ਦਿੰਦਾ। ਅਖੀਰ ਇੱਕ ਦਿਨ ਉਸ ਨੂੰ ਇੱਕ ਖਿਆਲ ਆਇਆ। ਉਸਨੇ ਸੋਚਿਆ, ਕਿਉਂ ਨਾ ਵੱਡੇ ਭਰਾ ਰਹਿਮਤ ਦੀ ਮਦਦ ਲਿੱਤੀ ਜਾਵੇ। ਉਸਨੇ ਖੇਤ ਵਿੱਚ ਇੱਕ ਛੋਟੀ ਜਿਹੀ ਝੌਂਪੜੀ ਬਣਾ ਦਿੱਤੀ ਅਤੇ ਰਹਿਮਤ ਨੂੰ ਉੱਥੇ ਬਿਠਾ ਦਿੱਤਾ। ਉਸਨੇ ਕਿਹਾ, ਭਾਈ, ਜੇਕਰ ਤੈਨੂੰ ਕਿਸੇ ਜਾਨਵਰ ਦੀ ਆਹਟ ਸੁਣਾਈ ਦੇਵੇ ਤਾਂ ਜ਼ੋਰ ਨਾਲ ਆਵਾਜ਼ ਦੇਣਾ। ਜਾਨਵਰ ਡਰ ਕੇ ਭੱਜ ਜਾਵੇਗਾ ਅਤੇ ਸਾਡੀ ਫਸਲ ਬਚ ਜਾਵੇਗੀ। ਰਹਿਮਤ ਨੇ ਹਾਂ ਕਰ ਦਿੱਤੀ ਅਤੇ ਉਸੇ ਦਿਨ ਤੋਂ ਉਹ ਖੇਤ ਵਿੱਚ ਰਹਿਣ ਲੱਗਾ। ਜਦੋਂ ਵੀ ਉਸਨੂੰ ਕਿਸੇ ਜਾਨਵਰ ਦੀ ਆਹਟ ਮਹਿਸੂਸ ਹੁੰਦੀ, ਉਹ ਜ਼ੋਰ-ਜ਼ੋਰ ਨਾਲ ਆਵਾਜ਼ ਲਗਾਉਂਦਾ। ਜਾਨਵਰ ਡਰ ਕੇ ਭੱਜ ਜਾਂਦੇ ਅਤੇ ਰਹਿਮਤ ਫਿਰ ਝੌਂਪੜੀ ਵਿੱਚ ਜਾ ਕੇ ਬੈਠ ਜਾਂਦਾ। ਕਈ ਦਿਨ ਇਹੀ ਸਿਲਸਿਲਾ ਚੱਲਦਾ ਰਿਹਾ। ਇੱਕ ਦਿਨ ਇੱਕ ਹਿਰਨ ਖੇਤਾਂ ਵਿੱਚ ਦੌੜਦਾ ਹੋਇਆ ਆਇਆ ਅਤੇ ਵਾੜ ਤੋੜ ਕੇ ਲੰਘ ਗਿਆ। ਉਸਦੇ ਉਸਦੇ ਪਿੱਛੇ-ਪਿੱਛੇ ਬਾਦਸ਼ਾਹ ਆਪਣੇ ਸਿਪਾਹੀਆਂ ਦੇ ਨਾਲ ਸ਼ਿਕਾਰ ਕਰਦੇ ਹੋਏ ਉੱਥੇ ਪਹੁੰਚਿਆ। ਬਾਦਸ਼ਾਹ ਨੇ ਰਹਿਮਤ ਨੂੰ ਦੇਖਿਆ ਤੇ ਪੁੱਛਿਆ, ਭਾਈ, ਕੀ ਤੂੰ ਇੱਥੋਂ ਕੋਈ ਜਾਨਵਰ ਲੰਘਦੇ ਦੇਖਿਆ ਹੈ? ਰਹਿਮਤ ਨੇ ਮੁਸਕਰਾ ਕੇ ਜਵਾਬ ਦਿੱਤਾ, ਜਨਾਬ, ਮੈਂ ਤਾਂ ਅੰਨ੍ਹਾ ਹਾਂ, ਦੇਖ ਨਹੀਂ ਸਕਦਾ, ਪਰ ਜੋ ਹਿਰਨ ਇੱਥੋਂ ਲੰਘਿਆ ਹੈ ਉਹ ਤੁਹਾਡੇ ਸ਼ਿਕਾਰ ਦੇ ਲਾਇਕ ਨਹੀਂ। ਮੇਰਾ ਮਸ਼ਵਰਾ ਹੈ ਕਿ ਤੁਸੀਂ ਆਪਣਾ ਵਕਤ ਖਰਾਬ ਨਾ ਕਰੋ। ਬਾਦਸ਼ਾਹ ਹੈਰਾਨ ਰਹਿ ਗਿਆ। ਉਹ ਸੋਚਣ ਲੱਗਾ, ਇਹ ਅੰਨ੍ਹਾ ਆਦਮੀ ਕਿਵੇਂ ਜਾਣਦਾ ਹੈ ਕਿ ਮੈਂ ਹਿਰਨ ਦਾ ਪਿੱਛਾ ਕਰ ਰਿਹਾ ਸੀ? ਉਸਨੇ ਕਿਹਾ, ਇੱਕ ਪਾਸੇ ਤੂੰ ਕਹਿਣਾ ਹੈ ਤੈਨੂੰ ਦਿਖਾਈ ਨਹੀਂ ਦਿੰਦਾ ਤੇ ਦੂਜੇ ਪਾਸੇ ਤੂੰ ਜਾਨਵਰ ਦੀ ਪਛਾਣ ਵੀ ਦੱਸ ਰਿਹਾ ਹੈ। ਅਖੀਰ ਤੈਨੂੰ ਇਹ ਸਭ ਕਿਵੇਂ ਪਤਾ ਲੱਗਾ? ਰਹਿਮਤ ਨੇ ਨਰਮੀ ਨਾਲ ਕਿਹਾ, ਹਜ਼ੂਰ, ਜਿਸ ਨੂੰ ਤੁਸੀਂ ਹਿਰਨ ਸਮਝ ਰਹੇ ਹੋ ਉਹ ਦਰਅਸਲ ਮਾਦਾ ਹਿਰਨ ਹੈ ਅਤੇ ਉਹ ਗਰਭਵਤੀ ਹੈ। ਤੁਹਾਡੇ ਵਰਗੇ ਇਨਸਾਫ ਪਸੰਦ ਲਈ ਮੁਨਾਸਿਬ ਨਹੀਂ ਕਿ ਉਹ ਇੱਕ ਹੋਣ ਵਾਲੀ ਮਾਂ ਦਾ ਸ਼ਿਕਾਰ ਕਰੇ। ਇਸ ਲਈ ਮੈਂ ਬੇਨਤੀ ਕੀਤੀ ਕਿ ਉਹ ਤੁਹਾਡੇ ਲਾਇਕ ਨਹੀਂ। ਬਿਹਤਰ ਹੈ ਕਿ ਤੁਸੀਂ ਆਪਣਾ ਸਮਾਂ ਬਚਾਓ ਅਤੇ ਕਿਸੇ ਦੂਸਰੇ ਸ਼ਿਕਾਰ ਦੀ ਤਲਾਸ਼ ਕਰੋ। ਇਹ ਸੁਣ ਕੇ ਬਾਦਸ਼ਾਹ ਹੋਰ ਹੈਰਾਨ ਰਹਿ ਗਿਆ। ਉਹ ਸੋਚਣ ਲੱਗਾ, ਇਹ ਅੰਨ੍ਹਾ ਵਿਅਕਤੀ ਤਾਂ ਜ਼ਾਹਰਾ ਤੌਰ ਤੇ ਕੁਝ ਨਹੀਂ ਦੇਖ ਸਕਦਾ, ਪਰ ਇਸ ਦੀ ਅੰਦਰੂਨੀ ਦ੍ਰਿਸ਼ਟੀ ਆਮ ਲੋਕਾਂ ਤੋਂ ਕਿਤੇ ਜ਼ਿਆਦਾ ਹੈ। ਬਾਦਸ਼ਾਹ ਹੈਰਾਨ ਸੀ ਕਿ ਅਖੀਰ ਇਸ ਅੰਨ੍ਹੇ ਆਦਮੀ ਨੂੰ ਕਿਵੇਂ ਪਤਾ ਲੱਗਾ ਕਿ ਉਹ ਹਿਰਨੀ ਗਰਭਵਤੀ ਹੈ। ਉਸਨੇ ਤੁਰੰਤ ਆਪਣੇ ਇੱਕ ਸਿਪਾਹੀ ਨੂੰ ਬੁਲਾਇਆ ਤੇ ਕਿਹਾ, ਮੈਂ ਇਸ ਜਾਨਵਰ ਨੂੰ ਜਿੰਦਾ ਦੇਖਣਾ ਚਾਹੁੰਦਾ ਹਾਂ। ਜੇਕਰ ਇਹ ਅੰਨ੍ਹਾ ਆਦਮੀ ਇੰਨੇ ਯਕੀਨ ਨਾਲ ਕਹਿ ਰਿਹਾ ਹੈ, ਤਾਂ ਮੈਂ ਉਸ ਦੀ ਗੱਲ ਦੀ ਹਕੀਕਤ ਜ਼ਰੂਰ ਜਾਂਚਾਂਗਾ। ਜੇਕਰ ਸੱਚਮੁੱਚ ਉਹ ਹਿਰਨੀ ਗਰਭਵਤੀ ਹੋਈ, ਤਾਂ ਉਹ ਸਾਡੇ ਸ਼ਿਕਾਰ ਦੇ ਲਾਇਕ ਨਹੀਂ। ਸਿਪਾਹੀ ਨੇ ਇਜਾਜ਼ਤ ਲਈ, ਘੋੜੇ ਤੇ ਸਵਾਰ ਹੋਇਆ ਤੇ ਹਿਰਨ ਦੀ ਤਲਾਸ਼ ਵਿੱਚ ਨਿਕਲ ਪਿਆ। ਕੁਝ ਦੂਰ ਜਾ ਕੇ ਉਸਨੇ ਦੇਖਿਆ ਕਿ ਉਹ ਹਿਰਨੀ ਇੱਕ ਦਰਖਤ ਦੇ ਹੇਠਾਂ ਰੁਕੀ ਹੋਈ ਸੀ। ਸਾਹ ਫੁੱਲ ਚੁੱਕਿਆ ਸੀ ਅਤੇ ਉਸਦੇ ਪੇਟ ਤੋਂ ਸਾਫ਼ ਜ਼ਾਹਰ ਸੀ ਕਿ ਉਹ ਗਰਭਵਤੀ ਹੈ। ਇਹ ਦੇਖ ਕੇ ਸਿਪਾਹੀ ਹੈਰਾਨ ਰਹਿ ਗਿਆ। ਉਹ ਤੁਰੰਤ ਵਾਪਸ ਆਇਆ ਅਤੇ ਬਾਦਸ਼ਾਹ ਨੂੰ ਬੇਨਤੀ ਕੀਤੀ, ਹਜ਼ੂਰ, ਇਸ ਅੰਨ੍ਹੇ ਆਦਮੀ ਨੇ ਜੋ ਕਿਹਾ ਸੀ ਉਹ ਬਿਲਕੁਲ ਸੱਚ ਹੈ। ਉਹ ਸੱਚਮੁੱਚ ਗਰਭਵਤੀ ਹਿਰਨੀ ਹੈ। ਇਹ ਸੁਣ ਕੇ ਬਾਦਸ਼ਾਹ ਹੈਰਾਨ ਰਹਿ ਗਿਆ। ਉਹ ਸੋਚ ਵਿੱਚ ਪੈ ਗਿਆ ਕਿ ਅਖੀਰ ਇੱਕ ਅੰਨ੍ਹੇ ਆਦਮੀ ਨੂੰ ਇੰਨੀ ਬਾਰੀਕੀ ਗੱਲ ਕਿਵੇਂ ਪਤਾ ਹੋ ਸਕਦੀ ਹੈ। ਉਸਨੇ ਫੈਸਲਾ ਕੀਤਾ ਕਿ ਉਹ ਇਸ ਭੇਦ ਨੂੰ ਜ਼ਰੂਰ ਜਾਣੇਗਾ। ਬਾਦਸ਼ਾਹ ਨੇ ਰਹਿਮਤ ਨੂੰ ਕਿਹਾ, ਦੇਖ ਭਾਈ, ਮੈਨੂੰ ਯਕੀਨ ਨਹੀਂ ਕਿ ਤੂੰ ਸੱਚਮੁੱਚ ਅੰਨ੍ਹਾ ਹੈ ਜਾਂ ਨਹੀਂ, ਪਰ ਮੈਂ ਤੇਥੋਂ ਇੱਕ ਗੱਲ ਜਾਣਨਾ ਚਾਹੁੰਦਾ ਹਾਂ। ਕੀ ਤੂੰ ਮੇਰੇ ਸਵਾਲਾਂ ਦੇ ਜਵਾਬ ਦੇਵੇਂਗਾ? ਰਹਿਮਤ ਨੇ ਜਵਾਬ ਦਿੱਤਾ, ਜਨਾਬ, ਤੁਸੀਂ ਜੋ ਚਾਹੋ ਪੁੱਛੋ, ਮੈਂ ਸੱਚ-ਸੱਚ ਦੱਸਾਂਗਾ। ਬਾਦਸ਼ਾਹ ਨੇ ਕਿਹਾ, ਇੱਕ ਪਾਸੇ ਤੂੰ ਕਹਿੰਦਾ ਹੈ ਕਿ ਤੂੰ ਅੰਨ੍ਹਾ ਹੈ ਤੇ ਦੂਜੇ ਪਾਸੇ ਤੂੰ ਇਹ ਵੀ ਦੱਸ ਦਿੱਤਾ ਕਿ ਜਿਸ ਜਾਨਵਰ ਦਾ ਮੈਂ ਪਿੱਛਾ ਕਰ ਰਿਹਾ ਹਾਂ ਉਹ ਗਰਭਵਤੀ ਹਿਰਨੀ ਹੈ। ਤੈਨੂੰ ਇਹ ਸਭ ਕਿਵੇਂ ਪਤਾ ਲੱਗਾ? ਇੱਥੇ ਤਾਂ ਬਹੁਤ ਸਾਰੇ ਜਾਨਵਰ ਆਉਂਦੇ ਹੋਣਗੇ। ਰਹਿਮਤ ਨੇ ਜਵਾਬ ਦਿੱਤਾ, ਹਜ਼ੂਰ, ਜਦੋਂ ਉਹ ਹਿਰਨੀ ਮੇਰੇ ਖੇਤਾਂ ਵਿੱਚ ਆਈ ਤਾਂ ਉਸਦੇ ਦੌੜਨ ਦੀ ਰਫ਼ਤਾਰ ਅਤੇ ਕਦਮਾਂ ਦੀ ਆਹਟ ਤੋਂ ਮੈਂ ਸਮਝ ਗਿਆ ਕਿ ਉਹ ਨਰ ਨਹੀਂ, ਮਾਦਾ ਹੈ। ਮੇਰੇ ਖੇਤ ਦੀ ਵਾੜ ਉੱਚੀ ਨਹੀਂ ਹੈ। ਜੇਕਰ ਉਹ ਹਿਰਨ ਹੁੰਦਾ ਤਾਂ ਆਸਾਨੀ ਨਾਲ ਉਛਲ ਕੇ ਨਿਕਲ ਜਾਂਦਾ, ਪਰ ਉਸਨੇ ਅਜਿਹਾ ਨਹੀਂ ਕੀਤਾ, ਸਗੋਂ ਵਾੜ ਤੋੜ ਕੇ ਭੱਜੀ। ਇਸ ਤੋਂ ਮੈਨੂੰ ਅੰਦਾਜ਼ਾ ਹੋ ਗਿਆ ਕਿ ਉਹ ਗਰਭਵਤੀ ਹੈ ਅਤੇ ਆਪਣੇ ਪੇਟ ਵਿੱਚ ਪਲ ਰਹੇ ਬੱਚੇ ਦੀ ਹਿਫਾਜ਼ਤ ਲਈ ਉਸਨੇ ਛਾਲ ਨਹੀਂ ਲਗਾਈ। ਬਾਦਸ਼ਾਹ ਨੇ ਦੁਬਾਰਾ ਪੁੱਛਿਆ, ਅਤੇ ਤੈਨੂੰ ਇਹ ਕਿਵੇਂ ਪਤਾ ਲੱਗਾ ਕਿ ਉਹ ਹਿਰਨੀ ਸੀ, ਕੋਈ ਦੂਸਰਾ ਜਾਨਵਰ ਨਹੀਂ? ਰਹਿਮਤ ਨੇ ਮੁਸਕਰਾ ਕੇ ਕਿਹਾ, ਜਨਾਬ, ਮੈਂ ਸਵੇਰ ਤੋਂ ਸ਼ਾਮ ਤੱਕ ਇੱਥੇ ਹੀ ਬੈਠਾ ਰਹਿੰਦਾ ਹਾਂ। ਸੱਚ ਹੈ ਕਿ ਅੱਲਾ ਨੇ ਮੈਨੂੰ ਅੱਖਾਂ ਦੀ ਰੋਸ਼ਨੀ ਨਹੀਂ ਦਿੱਤੀ, ਪਰ ਉਸਨੇ ਇਸ ਦੇ ਬਦਲੇ ਵਿੱਚ ਮੈਨੂੰ ਅਕਲ ਅਤੇ ਸੁਣਨ ਤੇ ਮਹਿਸੂਸ ਕਰਨ ਦੀ ਜ਼ਬਰਦਸਤ ਸ਼ਕਤੀ ਅਤਾ ਕੀਤੀ ਹੈ। ਮੈਂ ਕਦਮਾਂ ਦੀ ਆਹਟ, ਸਾਹ ਦੀ ਰਫ਼ਤਾਰ ਅਤੇ ਹਰਕਤ ਦੇ ਅੰਦਾਜ਼ ਤੋਂ ਪਛਾਣ ਲੈਂਦਾ ਹਾਂ ਕਿ ਕਿਹੜਾ ਜਾਨਵਰ ਆਇਆ ਹੈ। ਫਿਰ ਮੈਂ ਉਸੇ ਹਿਸਾਬ ਨਾਲ ਆਵਾਜ਼ ਦਿੰਦਾ ਹਾਂ ਤਾਂ ਕਿ ਉਹ ਭੱਜ ਜਾਵੇ ਅਤੇ ਮੇਰੀ ਫਸਲ ਮਹਿਫੂਜ਼ ਰਹੇ।
ਉਸ ਦੀਆਂ ਗੱਲਾਂ ਸੁਣ ਕੇ ਬਾਦਸ਼ਾਹ ਨੇ ਸੋਚਿਆ, ਇਹ ਨੌਜਵਾਨ ਸੱਚਮੁੱਚ ਅੰਨ੍ਹਾ ਹੈ, ਪਰ ਉਸ ਦੀ ਅਕਲ ਅਤੇ ਸਮਝ ਆਮ ਆਦਮੀ ਤੋਂ ਕਿਤੇ ਜ਼ਿਆਦਾ ਹੈ। ਇਹ ਸੋਚ ਕੇ ਬਾਦਸ਼ਾਹ ਨੇ ਫੈਸਲਾ ਕੀਤਾ ਕਿ ਇੰਨਾ ਸਮਝਦਾਰ ਅਤੇ ਸਿਆਣਾ ਆਦਮੀ ਉਸ ਦੇ ਦਰਬਾਰ ਵਿੱਚ ਹੋਣਾ ਚਾਹੀਦਾ ਹੈ। ਉਸਨੇ ਰਹਿਮਤ ਨੂੰ ਆਪਣੇ ਨਾਲ ਮਹਿਲ ਲਿਜਾਣ ਦਾ ਹੁਕਮ ਦਿੱਤਾ। ਮਹਿਲ ਪਹੁੰਚ ਕੇ ਬਾਦਸ਼ਾਹ ਨੇ ਕਿਹਾ, ਦੇਖੋ ਨੌਜਵਾਨ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸੋ ਅਤੇ ਆਪਣੇ ਬਾਰੇ ਕੁਝ ਕਹੋ। ਰਹਿਮਤ ਨੇ ਮਾਣ ਨਾਲ ਜਵਾਬ ਦਿੱਤਾ, ਜਨਾਬ, ਮੇਰਾ ਨਾਂ ਰਹਿਮਤ ਹੈ ਅਤੇ ਸਭ ਲੋਕ ਮੈਨੂੰ ਇਸੇ ਨਾਂ ਨਾਲ ਪੁਕਾਰਦੇ ਹਨ। ਉਸ ਦੇ ਬਾਅਦ ਰਹਿਮਤ ਨੇ ਆਪਣੀ ਜ਼ਿੰਦਗੀ ਦੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਰਹਿਮਤ ਨੇ ਬਾਦਸ਼ਾਹ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਹਕੀਕਤ ਸਾਦਗੀ ਨਾਲ ਦੱਸ ਦਿੱਤੀ। ਬਾਦਸ਼ਾਹ ਨੇ ਮੁਸਕਰਾ ਕੇ ਕਿਹਾ, ਰਹਿਮਤ, ਤੁਹਾਡੇ ਜਿਹੇ ਅਕਲਮੰਦ ਅਤੇ ਦੁਰ ਅੰਦੇਸ਼ ਆਦਮੀ ਦੀ ਮੈਂ ਬਹੁਤ ਕਦਰ ਕਰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਤੁਸੀਂ ਅੱਜ ਤੋਂ ਮੇਰੇ ਮਹਿਲ ਵਿੱਚ ਰਹੋ। ਮੈਂ ਤੁਹਾਨੂੰ ਆਪਣੇ ਦਰਬਾਰ ਵਿੱਚ ਮੁਲਾਜ਼ਮ ਰੱਖਣਾ ਚਾਹੁੰਦਾ ਹਾਂ। ਅਗਲੇ ਦਿਨ ਬਾਦਸ਼ਾਹ ਨੇ ਰਹਿਮਤ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, ਰਹਿਮਤ, ਤੁਸੀਂ ਬਹੁਤ ਜ਼ਹੀਨ ਅਤੇ ਸਮਝਦਾਰ ਆਦਮੀ ਹੋ। ਤੁਹਾਨੂੰ ਗੱਲਾਂ ਦੀ ਗਹਿਰਾਈ ਤੁਰੰਤ ਸਮਝ ਆ ਜਾਂਦੀ ਹੈ। ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ। ਕੀ ਤੁਸੀਂ ਦੱਸ ਸਕਦੇ ਹੋ ਕਿ ਮੈਂ ਆਪਣੇ ਮਾਤਾ ਪਿਤਾ ਦੀ ਹਕੀਕੀ ਔਲਾਦ ਹਾਂ ਜਾਂ ਕਿਸੇ ਹੋਰ ਦੀ? ਰਹਿਮਤ ਨੇ ਮਾਣ ਵਾਲੇ ਅੰਦਾਜ਼ ਵਿੱਚ ਕਿਹਾ, ਜਨਾਬ, ਤੁਹਾਨੂੰ ਇਸ ਗੱਲ ਨਾਲ ਕੀ ਮਤਲਬ ਹੋਣਾ ਚਾਹੀਦਾ ਹੈ? ਤੁਸੀਂ ਸਲਤਨਤ ਦੇ ਬਾਦਸ਼ਾਹ ਹੋ। ਬਿਹਤਰ ਹੈ ਕਿ ਇਹ ਸਵਾਲ ਦਿਲੋਂ ਕੱਢ ਦਿਓ। ਬਾਦਸ਼ਾਹ ਨੇ ਸੰਜੀਦਗੀ ਨਾਲ ਕਿਹਾ, ਨਹੀਂ, ਇਹ ਸਵਾਲ ਸਾਲਾਂ ਤੋਂ ਮੇਰੇ ਦਿਲ ਵਿੱਚ ਹੈ ਅਤੇ ਮੈਂ ਇਸ ਦਾ ਜਵਾਬ ਜ਼ਰੂਰ ਜਾਣਨਾ ਚਾਹੁੰਦਾ ਹਾਂ। ਜੇਕਰ ਤੁਹਾਨੂੰ ਮੇਰੀ ਮਾਂ ਨੂੰ ਮਿਲਣ ਦੀ ਜ਼ਰੂਰਤ ਹੋਵੇ ਤਾਂ ਮੈਂ ਇੰਤਜ਼ਾਮ ਕਰ ਦਿੰਦਾ ਹਾਂ। ਰਹਿਮਤ ਨੇ ਕਿਹਾ, ਜਨਾਬ, ਮੈਨੂੰ ਤੁਹਾਡੀ ਮਾਂ ਨਾਲ ਮਿਲਣ ਦੀ ਜ਼ਰੂਰਤ ਨਹੀਂ। ਮੈਂ ਹੁਣੇ ਦੱਸ ਸਕਦਾ ਹਾਂ ਕਿ ਤੁਸੀਂ ਕਿਸ ਦੇ ਬੱਚੇ ਹੋ, ਪਰ ਪਹਿਲਾਂ ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਮੇਰੇ ਜਵਾਬ ਤੋਂ ਨਾਰਾਜ਼ ਨਹੀਂ ਹੋਵੋਗੇ। ਬਾਦਸ਼ਾਹ ਨੇ ਕਿਹਾ, ਮੈਂ ਵਾਅਦਾ ਕਰਦਾ ਹਾਂ, ਜੋ ਵੀ ਤੁਸੀਂ ਕਹੋਗੇ ਉਸ ਤੇ ਗੁੱਸਾ ਨਹੀਂ ਕਰਾਂਗਾ। ਰਹਿਮਤ ਨੇ ਹੌਲੀ ਜਿਹੇ ਕਿਹਾ, ਜਨਾਬ, ਅਸਲ ਗੱਲ ਇਹ ਹੈ ਕਿ ਤੁਸੀਂ ਇੱਕ ਕੰਜੂਸ ਵਪਾਰੀ ਦੀ ਔਲਾਦ ਹੋ ਅਤੇ ਉਸ ਦੀ ਕੰਜੂਸੀ ਦੀ ਆਦਤ ਤੁਹਾਡੇ ਵਿੱਚ ਵੀ ਤਬਦੀਲੀ ਹੋ ਗਈ ਹੈ। ਇਹ ਸੁਣਦੇ ਹੀ ਬਾਦਸ਼ਾਹ ਦੇ ਚਿਹਰੇ ਦਾ ਰੰਗ ਬਦਲ ਗਿਆ। ਉਸਨੇ ਗੁੱਸੇ ਵਿੱਚ ਤਲਵਾਰ ਖਿੱਚ ਲਈ ਅਤੇ ਸਿੱਧਾ ਆਪਣੀ ਮਾਂ ਦੇ ਕੋਲ ਜਾ ਪਹੁੰਚਿਆ। ਗੁੱਸੇ ਵਿੱਚ ਬੋਲਿਆ, ਮਾਂ, ਸੱਚ ਦੱਸੋ, ਕੀ ਮੈਂ ਸੱਚਮੁੱਚ ਆਪਣੇ ਪਿਓ ਦਾ ਬੇਟਾ ਹਾਂ? ਜੇਕਰ ਤੁਸੀਂ ਝੂਠ ਬੋਲਿਆ ਤਾਂ ਮੈਂ ਆਪਣੀ ਜਾਨ ਦੇ ਦਿਆਂਗਾ। ਮਲਿਕਾ ਰਾਣੀ ਨੇ ਕੰਬਦੇ ਹੋਏ ਕਿਹਾ, ਬੇਟਾ, ਗੱਲ ਦਰਅਸਲ ਇਹ ਹੈ ਕਿ ਤੂੰ ਸਾਡਾ ਆਪਣਾ ਨਹੀਂ ਹੈ। ਸਾਨੂੰ ਔਲਾਦ ਨਸੀਬ ਨਹੀਂ ਸੀ। ਮੈਂ ਤੇ ਤੁਹਾਡੇ ਪਿਤਾ ਤੁਹਾਨੂੰ ਇੱਕ ਵਪਾਰੀ ਦੇ ਘਰੋਂ ਲੈ ਕੇ ਆਏ ਸੀ ਅਤੇ ਤੁਹਾਨੂੰ ਆਪਣੀ ਔਲਾਦ ਦੀ ਤਰ੍ਹਾਂ ਪਾਲਿਆ। ਉਹ ਵਪਾਰੀ ਤੁਹਾਡੇ ਪਿਤਾ ਦੇ ਕਰੀਬੀ ਦੋਸਤ ਸਨ, ਪਰ ਉਹ ਬਹੁਤ ਕੰਜੂਸ ਆਦਮੀ ਸਨ। ਇੱਕ ਹਾਦਸੇ ਵਿੱਚ ਉਹਨਾਂ ਦਾ ਘਰ ਸੜ ਗਿਆ, ਪੂਰਾ ਖਾਨਦਾਨ ਖਤਮ ਹੋ ਗਿਆ, ਬਸ ਤੂੰ ਜਿੰਦਾ ਬਚਿਆ ਸੀ।
ਤੂੰ ਬਹੁਤ ਛੋਟਾ ਸੀ ਅਤੇ ਅਸੀਂ ਤੈਨੂੰ ਅਪਣਾ ਲਿਆ। ਅਸੀਂ ਤੈਨੂੰ ਹਮੇਸ਼ਾ ਆਪਣੀ ਔਲਾਦ ਤੋਂ ਵੱਧ ਚਾਹਿਆ, ਪਰ ਇਹ ਸੱਚ ਹੈ ਕਿ ਤੂੰ ਸਾਡਾ ਖੂਨ ਨਹੀਂ ਹੈ। ਇਹ ਸੁਣ ਕੇ ਬਾਦਸ਼ਾਹ ਚੁੱਪਚਾਪ ਖੜ੍ਹਾ ਰਹਿ ਗਿਆ। ਉਸਦੇ ਦਿਲ ਵਿੱਚ ਅਜੀਬ ਜਿਹਾ ਅਹਿਸਾਸ ਪੈਦਾ ਹੋਇਆ। ਫਿਰ ਉਹ ਮਹਿਲ ਤੋਂ ਵਾਪਸ ਰਹਿਮਤ ਦੇ ਕੋਲ ਆਇਆ ਤੇ ਬੋਲਿਆ, ਰਹਿਮਤ, ਤੈਨੂੰ ਇਹ ਕਿਵੇਂ ਪਤਾ ਲੱਗਾ ਕਿ ਮੇਰੇ ਪਿਤਾ ਇੱਕ ਕੰਜੂਸ ਵਪਾਰੀ ਸਨ? ਰਹਿਮਤ ਨੇ ਨਰਮੀ ਨਾਲ ਕਿਹਾ, ਜਨਾਬ, ਜੇਕਰ ਤੁਸੀਂ ਸੱਚਮੁੱਚ ਇੱਕ ਬਾਦਸ਼ਾਹ ਦੀ ਔਲਾਦ ਹੁੰਦੇ ਤਾਂ ਜਿੰਨੇ ਸਵਾਲ ਤੁਸੀਂ ਮੇਰੇ ਤੋਂ ਕੀਤੇ, ਉਹਨਾਂ ਦੇ ਦਰੁਸਤ ਜਵਾਬ ਸੁਣ ਕੇ ਹੁਣ ਤੱਕ ਤੁਸੀਂ ਮੈਨੂੰ ਇਨਾਮ ਅਤੇ ਸਨਮਾਨ ਨਾਲ ਨਵਾਜ਼ ਦਿੱਤਾ ਹੁੰਦਾ, ਪਰ ਤੁਸੀਂ ਇੱਕ ਸਿੱਕਾ ਤੱਕ ਦੇਣ ਦੀ ਜ਼ਹਿਮਤ ਨਹੀਂ ਕੀਤੀ। ਇਹੀ ਤੁਹਾਡੇ ਅਸਲ ਨਸਲ ਦੀ ਪਛਾਣ ਸੀ। ਮੈਂ ਸਮਝ ਗਿਆ ਸੀ ਕਿ ਤੁਸੀਂ ਕਿਸੇ ਕੰਜੂਸ ਵਪਾਰੀ ਦੀ ਔਲਾਦ ਹੋ, ਨਾ ਕਿ ਕਿਸੇ ਬਾਦਸ਼ਾਹ ਦੀ। ਬਾਦਸ਼ਾਹ ਨੇ ਇਹ ਗੱਲ ਸੁਣੀ ਤਾਂ ਸ਼ਰਮਿੰਦਗੀ ਨਾਲ ਸਿਰ ਝੁਕਾ ਲਿਆ। ਉਹ ਬੋਲਿਆ, ਰਹਿਮਤ, ਤੁਸੀਂ ਬਿਲਕੁਲ ਠੀਕ ਕਿਹਾ। ਅੱਜ ਤੋਂ ਮੈਂ ਆਪਣੀ ਇਹ ਕੰਜੂਸੀ ਦੀ ਆਦਤ ਹਮੇਸ਼ਾ ਲਈ ਛੱਡ ਦਿੰਦਾ ਹਾਂ। ਇਹ ਕਹਿ ਕੇ ਬਾਦਸ਼ਾਹ ਨੇ ਸੋਨੇ ਦੀਆਂ ਅਸ਼ਰਫੀਆਂ ਨਾਲ ਭਰੀ ਇੱਕ ਥੈਲੀ ਰਹਿਮਤ ਦੇ ਹੱਥ ਵਿੱਚ ਦੇ ਦਿੱਤੀ ਅਤੇ ਕਿਹਾ, ਰਹਿਮਤ, ਮੈਨੂੰ ਯਕੀਨ ਹੈ ਕਿ ਜੋ ਕੁਝ ਅੱਜ ਸਾਡੇ ਦਰਮਿਆਨ ਗੱਲ ਹੋਈ ਹੈ, ਉਹ ਤੁਸੀਂ ਆਪਣੇ ਸੀਨੇ ਵਿੱਚ ਹੀ ਮਹਿਫੂਜ਼ ਰੱਖੋਗੇ। ਰਹਿਮਤ ਨੇ ਅਜ਼ੀਜ਼ੀ ਨਾਲ ਜਵਾਬ ਦਿੱਤਾ, ਜਨਾਬ, ਮੈਨੂੰ ਆਪਣੇ ਮਾਂ ਦੀ ਰੂਹ ਦੀ ਕਸਮ, ਇਹ ਰਾਜ਼ ਹਮੇਸ਼ਾ ਮੇਰੇ ਦਿਲ ਵਿੱਚ ਦਫਨ ਰਹੇਗਾ। ਬਾਦਸ਼ਾਹ ਖੁਸ਼ ਹੋ ਕੇ ਬੋਲਿਆ, ਰਹਿਮਤ, ਅੱਜ ਤੋਂ ਤੁਸੀਂ ਮੇਰੇ ਖਾਸ ਲੋਕਾਂ ਵਿੱਚ ਹੋ, ਪਰ ਇੱਕ ਅਹਿਮ ਗੱਲ ਜਾਣਨੀ ਹੈ। ਕੁਝ ਦਿਨਾਂ ਤੋਂ ਮੈਨੂੰ ਸ਼ੱਕ ਹੈ ਕਿ ਮੇਰੇ ਦਰਬਾਰ ਵਿੱਚ ਕੋਈ ਮੇਰੇ ਖਿਲਾਫ ਸਾਜ਼ਿਸ਼ ਕਰ ਰਿਹਾ ਹੈ। ਕੀ ਤੁਸੀਂ ਆਪਣੀ ਅਕਲ ਨਾਲ ਇਹ ਜਾਂਚ ਸਕਦੇ ਹੋ ਕਿ ਹਕੀਕਤ ਕੀ ਹੈ? ਰਹਿਮਤ ਨੇ ਸੋਚ ਕੇ ਕਿਹਾ, ਜਨਾਬ, ਇਹ ਮਾਮਲਾ ਬਹੁਤ ਨਾਜ਼ੁਕ ਹੈ, ਪਰ ਜੇਕਰ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਦਰਬਾਰ ਦੇ ਸਾਰੇ ਵਜ਼ੀਰਾਂ ਅਤੇ ਅਮੀਰਾਂ ਨਾਲ ਮੁਲਾਕਾਤ ਕਰਕੇ ਅੰਦਾਜ਼ਾ ਲਗਾ ਸਕਦਾ ਹਾਂ ਕਿ ਕਿਤੇ ਕੋਈ ਸਾਜ਼ਿਸ਼ ਤਾਂ ਨਹੀਂ ਹੋ ਰਹੀ। ਬਾਦਸ਼ਾਹ ਨੇ ਕਿਹਾ, ਠੀਕ ਹੈ ਰਹਿਮਤ, ਮੈਂ ਤੁਹਾਨੂੰ ਕੱਲ੍ਹ ਆਪਣੇ ਨਾਲ ਦਰਬਾਰ ਵਿੱਚ ਲੈ ਚੱਲਾਂਗਾ। ਜੇਕਰ ਤੁਸੀਂ ਸੱਚਾਈ ਪਤਾ ਕਰ ਲਈ ਤਾਂ ਤੁਹਾਨੂੰ ਅਜਿਹਾ ਇਨਾਮ ਦਿੱਤਾ ਜਾਵੇਗਾ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੋਵੇਗੀ। ਅਗਲੇ ਦਿਨ ਬਾਦਸ਼ਾਹ ਰਹਿਮਤ ਨੂੰ ਆਪਣੇ ਨਾਲ ਦਰਬਾਰ ਲਿਆਇਆ। ਦਰਬਾਰ ਵਿੱਚ ਸਾਰੇ ਵਜ਼ੀਰ ਅਤੇ ਅਮੀਰ ਇਕੱਠੇ ਸਨ। ਬਾਦਸ਼ਾਹ ਨੇ ਸਭ ਦੇ ਸਾਹਮਣੇ ਐਲਾਨ ਕੀਤਾ, ਅੱਜ ਤੋਂ ਰਹਿਮਤ ਸਾਡੇ ਦਰਬਾਰ ਦਾ ਇੱਕ ਹਿੱਸਾ ਹੋਵੇਗਾ। ਸਭ ਲੋਕ ਹੈਰਾਨ ਰਹਿ ਗਏ ਕਿ ਬਾਦਸ਼ਾਹ ਇੱਕ ਅੰਨ੍ਹੇ ਆਦਮੀ ਨੂੰ ਦਰਬਾਰੀ ਕਿਉਂ ਬਣਾ ਰਿਹਾ ਹੈ, ਪਰ ਬਾਦਸ਼ਾਹ ਖਾਮੋਸ਼ ਸੀ। ਰਹਿਮਤ ਵੀ ਆਪਣੀ ਜਗ੍ਹਾ ਤੇ ਜਾ ਕੇ ਬੈਠ ਗਿਆ। ਉਹ ਸਭ ਦੀਆਂ ਆਵਾਜ਼ਾਂ, ਲਹਿਜੇ ਅਤੇ ਗੱਲਾਂ ਦਾ ਅੰਦਾਜ਼ ਬੜੇ ਗੌਰ ਨਾਲ ਸੁਣ ਰਿਹਾ ਸੀ। ਫਿਰ ਬਾਦਸ਼ਾਹ ਨੇ ਦਰਬਾਰ ਦੀ ਕਾਰਵਾਈ ਸ਼ੁਰੂ ਕੀਤੀ। ਉਸਨੇ ਵਜ਼ੀਰਾਂ ਤੋਂ ਰਿਆਸਤ ਦੇ ਮਾਮਲਿਆਂ ਦੇ ਸਵਾਲ ਕੀਤੇ। ਹਰ ਵਜ਼ੀਰ ਨੇ ਤਫ਼ਸੀਲ ਨਾਲ ਜਵਾਬ ਦਿੱਤਾ। ਰਹਿਮਤ ਖਾਮੋਸ਼ ਬੈਠਾ ਸਭ ਕੁਝ ਸੁਣ ਰਿਹਾ ਸੀ। ਜਦੋਂ ਦਰਬਾਰ ਖ਼ਤਮ ਹੋਇਆ ਤਾਂ ਬਾਦਸ਼ਾਹ ਨੇ ਰਹਿਮਤ ਨੂੰ ਇਕੱਲੇ ਇੱਕ ਕਮਰੇ ਵਿੱਚ ਬੁਲਾਇਆ। ਉੱਥੇ ਰਹਿਮਤ ਨੇ ਹੌਲੀ ਜਿਹੇ ਕਿਹਾ, "ਹਜ਼ੂਰ, ਵਜ਼ੀਰ ਸਜਾਦ ਦੀਆਂ ਹਰਕਤਾਂ ਆਮ ਤੋਂ ਹਟਕੇ ਹਨ। ਜਦੋਂ ਉਹ ਤੁਹਾਡੇ ਨਾਲ ਗੱਲ ਕਰਦਾ ਹੈ, ਤਾਂ ਉਸਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਘਬਰਾਹਟ ਹੁੰਦੀ ਹੈ। ਉਹ ਬਾਰ-ਬਾਰ ਆਪਣੀ ਗੱਲ ਬਦਲ ਦਿੰਦਾ ਹੈ ਅਤੇ ਜੋ ਜਵਾਬ ਦਿੰਦਾ ਹੈ, ਉਹ ਹਮੇਸ਼ਾ ਮੁਕੰਮਲ ਨਹੀਂ ਹੁੰਦਾ। ਉਸਦੀ ਇਹ ਆਦਤ ਇਸ ਲਈ ਹੈ ਕਿ ਜੇਕਰ ਉਹ ਗੱਲ ਦੁਹਰਾਏ ਤਾਂ ਝੂਠ ਵੀ ਸੱਚ ਲੱਗਣ ਲੱਗਦਾ ਹੈ। ਇਸੇ ਲਈ ਮੇਰਾ ਮਸ਼ਵਰਾ ਹੈ ਕਿ ਵਜ਼ੀਰ ਸਜਾਦ ਦੀ ਖੁਫ਼ੀਆ ਜਾਂਚ ਕੀਤੀ ਜਾਵੇ। ਉਹ ਯਕੀਨੀ ਤੌਰ 'ਤੇ ਤੁਹਾਡੇ ਲਈ ਖ਼ਤਰਾ ਹੋ ਸਕਦਾ ਹੈ।" ਬਾਦਸ਼ਾਹ ਨੇ ਤੁਰੰਤ ਆਪਣੇ ਸਭ ਤੋਂ ਭਰੋਸੇਯੋਗ ਸਿਪਾਹ-ਸਾਲਾਰ ਨੂੰ ਬੁਲਾ ਕੇ ਕਿਹਾ, "ਸਜਾਦ 'ਤੇ ਖੁਫ਼ੀਆ ਨਿਗਰਾਨੀ ਰੱਖੀ ਜਾਵੇ। ਸਵੇਰ ਤੋਂ ਸ਼ਾਮ ਤੱਕ ਇਹ ਪਤਾ ਕੀਤਾ ਜਾਵੇ ਕਿ ਉਹ ਕਿੱਥੇ ਜਾਂਦਾ ਹੈ, ਕਿਸ ਨਾਲ ਮਿਲਦਾ ਹੈ ਅਤੇ ਕੌਣ-ਕੌਣ ਉਸਦੇ ਨਾਲ ਸੰਪਰਕ ਵਿੱਚ ਹੈ। ਇਹ ਸਾਰੀ ਮਾਲੂਮਾਤ ਮੈਨੂੰ ਮੁਹੱਈਆ ਕੀਤੀ ਜਾਵੇ।" ਸਿਪਾਹ-ਸਾਲਾਰ ਨੇ ਕੁਝ ਖਾਸ ਜਾਸੂਸਾਂ ਨੂੰ ਤਾਇਨਾਤ ਕੀਤਾ, ਜੋ ਵਜ਼ੀਰ ਦੇ ਪਿੱਛੇ ਲੱਗ ਗਏ। ਕੁਝ ਦਿਨਾਂ ਬਾਅਦ ਸਿਪਾਹ-ਸਾਲਾਰ ਨੇ ਰਿਪੋਰਟ ਪੇਸ਼ ਕੀਤੀ, "ਮਹਾਰਾਜ, ਵਜ਼ੀਰ ਸਜਾਦ ਸੱਚਮੁੱਚ ਇੱਕ ਸਾਜ਼ਿਸ਼ ਕਰ ਰਿਹਾ ਹੈ। ਉਹ ਗੁਆਂਢੀ ਦੁਸ਼ਮਣ ਬਾਦਸ਼ਾਹ ਦੇ ਨਾਲ ਮਿਲ ਕੇ ਤੁਹਾਡੇ ਖ਼ਿਲਾਫ਼ ਜੰਗ ਦੀ ਤਿਆਰੀ ਵਿੱਚ ਰੁੱਝਿਆ ਹੋਇਆ ਹੈ। ਉਸ ਨੇ ਸਰਹੱਦਾਂ 'ਤੇ ਫ਼ੌਜ ਦੀ ਨਿਗਰਾਨੀ ਘੱਟ ਕਰਵਾ ਦਿੱਤੀ ਹੈ ਅਤੇ ਕੁਝ ਦਰਬਾਰੀਆਂ ਨੂੰ ਆਪਣੇ ਨਾਲ ਮਿਲਾ ਲਿਆ ਹੈ ਤਾਂ ਕਿ ਤੁਹਾਡੇ ਖ਼ਿਲਾਫ਼ ਬਗਾਵਤ ਕੀਤੀ ਜਾ ਸਕੇ।" ਇਹ ਖ਼ਬਰ ਸੁਣ ਕੇ ਬਾਦਸ਼ਾਹ ਦੇ ਚਿਹਰੇ ਦਾ ਰੰਗ ਬਦਲ ਗਿਆ। ਉਸ ਨੇ ਰਹਿਮਤ ਨੂੰ ਕਿਹਾ, "ਤੁਹਾਡਾ ਸ਼ੱਕ ਬਿਲਕੁਲ ਦਰੁਸਤ ਸੀ, ਪਰ ਮੈਂ ਅਜੇ ਵੀ ਯਕੀਨ ਨਾਲ ਨਹੀਂ ਕਹਿ ਸਕਦਾ ਕਿ ਉਹ ਦਰਬਾਰੀ ਦੁਸ਼ਮਣ ਦੇ ਨਾਲ ਮਿਲਿਆ ਹੋਇਆ ਹੈ ਜਾਂ ਨਹੀਂ।" ਰਹਿਮਤ ਨੇ ਨਰਮੀ ਨਾਲ ਕਿਹਾ, "ਮਹਾਰਾਜ, ਜੇਕਰ ਇਜਾਜ਼ਤ ਹੋਵੇ ਤਾਂ ਇੱਕ ਚਾਲ ਚੱਲਣ ਦੀ ਤਜਵੀਜ਼ ਹੈ। ਮੈਂ ਅਜਿਹਾ ਇੰਤਜ਼ਾਮ ਕਰ ਸਕਦਾ ਹਾਂ ਕਿ ਜੇਕਰ ਵਜ਼ੀਰ ਸੱਚਮੁੱਚ ਗੱਦਾਰ ਹੋਇਆ ਤਾਂ ਉਹ ਖੁਦ ਆਪਣੇ ਹੱਥਾਂ ਨਾਲ ਆਪਣਾ ਪਰਦਾ ਫਾਸ਼ ਕਰ ਦੇਵੇਗਾ।" ਬਾਦਸ਼ਾਹ ਨੇ ਦਿਲਚਸਪੀ ਨਾਲ ਪੁੱਛਿਆ, "ਕਿਹੋ ਜਿਹਾ ਇੰਤਜ਼ਾਮ?" ਰਹਿਮਤ ਮੁਸਕਰਾਇਆ, "ਕੱਲ੍ਹ ਦੇ ਦਰਬਾਰ ਵਿੱਚ ਤੁਸੀਂ ਐਲਾਨ ਕਰੋ ਕਿ ਤੁਸੀਂ ਰਿਆਸਤ ਦੇ ਸਭ ਤੋਂ ਕਾਬਿਲ ਅਤੇ ਇਮਾਨਦਾਰ ਵਜ਼ੀਰ ਨੂੰ ਰਾਜ ਖ਼ਜ਼ਾਨੇ ਦੀ ਜ਼ਿੰਮੇਵਾਰੀ ਸੌਂਪਣਾ ਚਾਹੁੰਦੇ ਹੋ। ਜੇਕਰ ਸਜਾਦ ਸੱਚਮੁੱਚ ਵਫ਼ਾਦਾਰ ਹੈ ਤਾਂ ਖੁਸ਼ ਹੋਵੇਗਾ, ਪਰ ਜੇਕਰ ਉਹ ਦਗਾਬਾਜ਼ ਹੈ ਤਾਂ ਉਸਦੇ ਚਿਹਰੇ ਤੋਂ ਸਭ ਕੁਝ ਜ਼ਾਹਰ ਹੋ ਜਾਵੇਗਾ।" ਬਾਦਸ਼ਾਹ ਨੇ ਰਜ਼ਾਮੰਦੀ ਵਿੱਚ ਸਿਰ ਹਿਲਾਇਆ। ਅਗਲੇ ਦਿਨ ਦਰਬਾਰ ਲੱਗਾ। ਸਭ ਵਜ਼ੀਰ ਅਤੇ ਦਰਬਾਰੀ ਆਪਣੀਆਂ-ਆਪਣੀਆਂ ਥਾਵਾਂ 'ਤੇ ਮੌਜੂਦ ਸਨ।
ਬਾਦਸ਼ਾਹ ਨੇ ਬੁਲੰਦ ਆਵਾਜ਼ ਵਿੱਚ ਐਲਾਨ ਕੀਤਾ, ਮੈਂ ਫੈਸਲਾ ਕੀਤਾ ਹੈ ਕਿ ਅੱਜ ਤੋਂ ਖਜ਼ਾਨੇ ਦੀ ਨਿਗਰਾਨੀ ਸਾਡੇ ਸਭ ਤੋਂ ਇਮਾਨਦਾਰ ਅਤੇ ਅਕਲਮੰਦ ਵਜ਼ੀਰ ਨੂੰ ਦਿੱਤੀ ਜਾਵੇਗੀ। ਇਹ ਸੁਣਦੇ ਹੀ ਵਜ਼ੀਰ ਸਜਾਦ ਦਾ ਚਿਹਰਾ ਪੀਲਾ ਪੈ ਗਿਆ। ਉਸਦੇ ਹੱਥ ਕੰਬਣ ਲੱਗੇ। ਉਹ ਜਲਦੀ ਨਾਲ ਬੋਲਿਆ, ਮਹਾਰਾਜ, ਇਹ ਜ਼ਿੰਮੇਵਾਰੀ ਮੈਨੂੰ ਕਿਉਂ ਨਹੀਂ ਦਿੱਤੀ ਜਾ ਸਕਦੀ? ਮੈਂ ਤਾਂ ਹਮੇਸ਼ਾ ਤੋਂ ਤੁਹਾਡਾ ਵਫ਼ਾਦਾਰ ਰਿਹਾ ਹਾਂ। ਰਹਿਮਤ ਨੇ ਚੁੱਪਚਾਪ ਉਸ ਦੀ ਬੌਖਲਾਹਟ ਸੁਣੀ। ਫਿਰ ਹੌਲੀ ਜਿਹੇ ਬਾਦਸ਼ਾਹ ਨੂੰ ਕਿਹਾ, ਮਹਾਰਾਜ, ਹੁਣ ਤੁਹਾਡੇ ਸ਼ੱਕ ਦੀ ਗੁੰਜਾਇਸ਼ ਬਾਕੀ ਨਹੀਂ ਰਹੀ। ਜੋ ਵਿਅਕਤੀ ਸੱਚਾ ਹੁੰਦਾ ਹੈ, ਉਹ ਆਪਣੀ ਦਿਆਨਤਦਾਰੀ ਲਈ ਇੰਨਾ ਬੇਚੈਨ ਨਹੀਂ ਹੁੰਦਾ। ਬਾਦਸ਼ਾਹ ਨੇ ਸਿਪਾਹ ਸਲਾਰ ਨੂੰ ਇਸ਼ਾਰਾ ਕੀਤਾ, ਸਜਾਦ ਨੂੰ ਗ੍ਰਿਫਤਾਰ ਕਰੋ। ਸਿਪਾਹੀਆਂ ਨੇ ਤੁਰੰਤ ਅੱਗੇ ਵਧ ਕੇ ਵਜ਼ੀਰ ਨੂੰ ਫੜ ਲਿਆ। ਉਸਦੇ ਥੈਲੇ ਵਿੱਚੋਂ ਦੁਸ਼ਮਣ ਰਿਆਸਤ ਦੇ ਖੱਤ ਅਤੇ ਸੋਨੇ ਦੇ ਸਿੱਕੇ ਬਰਾਮਦ ਹੋਏ। ਬਾਦਸ਼ਾਹ ਨੇ ਸੁੱਖ ਦਾ ਸਾਹ ਲਿਆ ਤੇ ਰਹਿਮਤ ਨੂੰ ਕਿਹਾ, ਤੁਸੀਂ ਨਾ ਸਿਰਫ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਹਨ, ਬਲਕਿ ਮੇਰੀ ਰਿਆਸਤ ਨੂੰ ਇੱਕ ਵੱਡੇ ਗੱਦਾਰ ਤੋਂ ਬਚਾ ਲਿਆ ਹੈ। ਅੱਜ ਤੋਂ ਤੁਸੀਂ ਸਿਰਫ ਮੇਰੇ ਮਸ਼ੀਰ ਨਹੀਂ, ਮੇਰੇ ਭਰਾ ਦੀ ਤਰ੍ਹਾਂ ਹੋ। ਰਹਿਮਤ ਨੇ ਸਿਰ ਝੁਕਾ ਕੇ ਕਿਹਾ, ਮਹਾਰਾਜ, ਮੈਂ ਤਾਂ ਸਿਰਫ ਉਹ ਸੁਣਦਾ ਹਾਂ ਜੋ ਦੂਸਰੇ ਨਹੀਂ ਸੁਣ ਸਕਦੇ, ਪਰ ਅਸਲ ਅਕਲ ਉਹੀ ਹੈ ਜੋ ਇਨਸਾਫ ਦੇ ਨਾਲ ਇਸਤੇਮਾਲ ਹੋਵੇ। ਬਾਦਸ਼ਾਹ ਨੇ ਖੁਸ਼ ਹੋ ਕੇ ਹੁਕਮ ਦਿੱਤਾ ਕਿ ਰਹਿਮਤ ਨੂੰ ਸੋਨੇ ਦੀ ਇੱਕ ਹੋਰ ਥੈਲੀ ਅਤੇ ਇੱਜ਼ਤ ਦਿੱਤੀ ਜਾਵੇ। ਇਸ ਤਰ੍ਹਾਂ ਇੱਕ ਅੰਨ੍ਹੇ ਪਰ ਅਕਲਮੰਦ ਵਿਅਕਤੀ ਨੇ ਨਾ ਸਿਰਫ ਬਾਦਸ਼ਾਹ ਦਾ ਭਰੋਸਾ ਜਿੱਤਿਆ, ਬਲਕਿ ਪੂਰੀ ਰਿਆਸਤ ਨੂੰ ਤਬਾਹੀ ਤੋਂ ਬਚਾ ਲਿਆ। ਫਿਰ ਇੱਕ ਦਿਨ ਇੱਕ ਸੋਦਾਗਰ ਆਪਣਾ ਘੋੜਾ ਵੇਚਣ ਆਇਆ। ਬਾਦਸ਼ਾਹ ਨੇ ਘੋੜੇ ਦੇ ਸੋਦਾਗਰ ਦੀ ਗੱਲ ਸੁਣੀ। ਫਿਰ ਨੌਕਰ ਨੂੰ ਹੁਕਮ ਦਿੱਤਾ ਕਿ ਤੁਰੰਤ ਰਹਿਮਤ ਨੂੰ ਬੁਲਾਇਆ ਜਾਵੇ। ਕੁਝ ਦੇਰ ਬਾਅਦ ਰਹਿਮਤ ਆਇਆ ਤਾਂ ਬਾਦਸ਼ਾਹ ਨੇ ਕਿਹਾ, ਰਹਿਮਤ, ਇਹ ਵਪਾਰੀ ਇੱਕ ਅਜੀਬ ਨਸਲ ਦਾ ਘੋੜਾ ਵੇਚਣ ਆਇਆ ਹੈ। ਇਹ ਦਾਅਵਾ ਕਰਦਾ ਹੈ ਕਿ ਦੁਨੀਆ ਵਿੱਚ ਉਸਦੇ ਬਰਾਬਰ ਕੋਈ ਘੋੜਾ ਨਹੀਂ, ਪਰ ਉਸਦੀ ਕੀਮਤ ਵੀਹ ਹਜ਼ਾਰ ਅਸ਼ਰਫੀਆਂ ਹਨ। ਤੁਹਾਡੀ ਕੀ ਰਾਏ ਹੈ ਕਿ ਮੈਨੂੰ ਇਹ ਘੋੜਾ ਖਰੀਦਣਾ ਚਾਹੀਦਾ ਹੈ? ਰਹਿਮਤ ਨੇ ਮੁਸਕਰਾ ਕੇ ਕਿਹਾ, ਜਹਾਂਪਨਾਹ, ਮੈਂ ਅਲਬੱਤਾ ਅੰਨ੍ਹਾ ਹਾਂ, ਪਰ ਮੇਰੀ ਸੁਣਨ ਸ਼ਕਤੀ ਬਹੁਤ ਤੇਜ਼ ਹੈ। ਜੇਕਰ ਇਜਾਜ਼ਤ ਹੋਵੇ ਤਾਂ ਇਸ ਘੋੜੇ ਨੂੰ ਜ਼ਰਾ ਨੇੜਿਓਂ ਲਿਆਂਦਾ ਜਾਵੇ, ਤਾਂ ਕਿ ਮੈਂ ਉਸ ਦੀਆਂ ਟਾਪਾਂ ਦੀ ਆਵਾਜ਼ ਤੋਂ ਅੰਦਾਜ਼ਾ ਲਗਾ ਸਕਾਂ ਕਿ ਇਹ ਕਿਹੋ ਜਿਹਾ ਹੈ। ਬਾਦਸ਼ਾਹ ਨੇ ਇਸ਼ਾਰਾ ਕੀਤਾ ਤੇ ਘੋੜੇ ਨੂੰ ਰਹਿਮਤ ਦੇ ਨੇੜੇ ਲਿਆਂਦਾ ਗਿਆ। ਰਹਿਮਤ ਨੇ ਆਪਣੇ ਕੰਨਾਂ ਨੂੰ ਜ਼ਰਾ ਜਿਹਾ ਝੁਕਾਇਆ ਤੇ ਬੋਲਿਆ, ਜਹਾਂਪਨਾਹ, ਇਸ ਘੋੜੇ ਦੀਆਂ ਟਾਪਾਂ ਵਿੱਚ ਜੋ ਗੂੰਜ ਹੈ, ਉਹ ਕਿਸੇ ਅਸਲੀ ਅਰਬੀ ਨਸਲ ਦੇ ਘੋੜੇ ਦੀ ਨਹੀਂ। ਉਸ ਦੇ ਸਾਹ ਲੈਣ ਦਾ ਅੰਦਾਜ਼ ਵੀ ਕਮਜ਼ੋਰ ਹੈ। ਮੇਰੇ ਖਿਆਲ ਵਿੱਚ ਇਹ ਘੋੜਾ ਬਿਮਾਰ ਹੈ ਜਾਂ ਫਿਰ ਬਹੁਤ ਜ਼ਿਆਦਾ ਥੱਕਿਆ ਗਿਆ ਹੈ।
ਇਸ ਦੀ ਕੀਮਤ ਇੱਕ ਅਸ਼ਰਫੀ ਵੀ ਜ਼ਿਆਦਾ ਹੈ। ਇਹ ਸੁਣ ਕੇ ਸੋਦਾਗਰ ਦਾ ਰੰਗ ਉੱਡ ਗਿਆ, ਪਰ ਉਹ ਜਲਦੀ ਸੰਭਲ ਕੇ ਬੋਲਿਆ, ਇਹ ਆਦਮੀ ਅੰਨ੍ਹਾ ਹੈ, ਉਸ ਨੂੰ ਘੋੜਿਆਂ ਦਾ ਕੀ ਗਿਆਨ? ਇਹ ਤਾਂ ਝੂਠ ਬੋਲ ਰਿਹਾ ਹੈ। ਬਾਦਸ਼ਾਹ ਨੇ ਖਾਮੋਸ਼ੀ ਨਾਲ ਸਿਪਾਹੀਆਂ ਨੂੰ ਇਸ਼ਾਰਾ ਕੀਤਾ ਕਿ ਘੋੜੇ ਨੂੰ ਮਹਿਲ ਦੇ ਅਸਤਬਲ ਵਿੱਚ ਲਿਜਾਇਆ ਜਾਵੇ ਅਤੇ ਸ਼ਾਹੀ ਡਾਕਟਰ ਤੋਂ ਉਸ ਦਾ ਮੁਆਇਨਾ ਕਰਵਾਇਆ ਜਾਵੇ। ਕੁਝ ਹੀ ਦੇਰ ਬਾਅਦ ਸਿਪਾਹੀ ਵਾਪਸ ਆਇਆ ਤੇ ਕਿਹਾ, ਜਹਾਂਪਨਾਹ, ਰਹਿਮਤ ਬਿਲਕੁਲ ਦਰੁਸਤ ਕਹਿ ਰਿਹਾ ਹੈ। ਇਹ ਘੋੜਾ ਦਰਅਸਲ ਅੰਦਰੋਂ ਬਿਮਾਰ ਹੈ। ਉਸ ਨੂੰ ਦੌੜਾਉਣ ਤੇ ਇਹ ਕਿਸੇ ਵੀ ਵਕਤ ਡਿੱਗ ਸਕਦਾ ਹੈ। ਇਹ ਸੁਣ ਕੇ ਬਾਦਸ਼ਾਹ ਨੇ ਗੁੱਸੇ ਨਾਲ ਕਿਹਾ, ਝੂਠ ਬੋਲਣ ਦੀ ਜੁਰਅਤ ਕਿਵੇਂ ਕੀਤੀ ਤੂੰ? ਅਤੇ ਸੋਦਾਗਰ ਨੂੰ ਕੈਦ ਕਰਨ ਦਾ ਹੁਕਮ ਦੇ ਦਿੱਤਾ। ਫਿਰ ਰਹਿਮਤ ਵੱਲ ਧਿਆਨ ਦੇ ਕੇ ਕਿਹਾ, ਰਹਿਮਤ, ਤੁਸੀਂ ਸੱਚਮੁੱਚ ਮੇਰੇ ਲਈ ਖੁਦਾ ਦਾ ਇਨਾਮ ਹੋ। ਤੁਹਾਡੀ ਸਿਆਣਪ ਨੇ ਇੱਕ ਵਾਰ ਫਿਰ ਮੈਨੂੰ ਵੱਡੇ ਨੁਕਸਾਨ ਤੋਂ ਬਚਾ ਲਿਆ। ਰਹਿਮਤ ਨੇ ਆਜਾਜ਼ੀ ਨਾਲ ਜਵਾਬ ਦਿੱਤਾ, ਜਹਾਂਪਨਾਹ, ਇਹ ਸਭ ਤੁਹਾਡੇ ਭਰੋਸੇ ਦਾ ਨਤੀਜਾ ਹੈ। ਮੈਂ ਤਾਂ ਸਿਰਫ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਹਾਂ। ਬਾਦਸ਼ਾਹ ਨੇ ਰਹਿਮਤ ਨੂੰ ਹੋਰ ਇੱਜ਼ਤ ਦਿੱਤੀ ਅਤੇ ਉਸ ਨੂੰ ਦਰਬਾਰ ਵਿੱਚ ਖਾਸ ਸਲਾਹਕਾਰ ਦੇ ਅਹੁਦੇ ਤੇ ਤਾਇਨਾਤ ਕਰ ਦਿੱਤਾ। ਹੁਣ ਦਰ ਬਾਦਸ਼ਾਹ ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ ਰਹਿਮਤ ਦੀ ਰਾਏ ਜ਼ਰੂਰ ਲੈਂਦਾ। ਤਾਂ ਦੋਸਤੋ, ਇਸ ਕਹਾਣੀ ਤੋਂ ਸਾਨੂੰ ਕੁਝ ਸਿੱਖਿਆਵਾਂ ਮਿਲਦੀਆਂ ਹਨ, ਜਿਵੇਂ ਨੰਬਰ ਇੱਕ, ਸੱਚੀ ਬੁੱਧੀ ਅੱਖਾਂ ਦੀ ਮੁਹਤਾਜ ਨਹੀਂ। ਅੰਨ੍ਹਾ ਹੋਣਾ ਕਿਸੇ ਵੀ ਵਿਅਕਤੀ ਦੀ ਸੂਝ-ਬੂਝ ਜਾਂ ਅੰਦਰੂਨੀ ਗਿਆਨ ਦੀ ਘਾਟ ਨਹੀਂ ਹੁੰਦਾ। ਰਹਿਮਤ ਨੇ ਸਾਬਤ ਕੀਤਾ ਕਿ ਗਿਆਨ ਅਤੇ ਸਿਆਣਪ ਦੇ ਸਰੋਤ ਸਿਰਫ ਅੱਖਾਂ ਨਹੀਂ, ਬਲਕਿ ਦਿਲ, ਕੰਨ ਅਤੇ ਅਕਲ ਵੀ ਹੁੰਦੇ ਹਨ। ਨੰਬਰ ਦੋ, ਸੁਣਨ ਦੀ ਸ਼ਕਤੀ ਅਤੇ ਸੂਖਮਤਾ। ਕਿਸੇ ਵੀ ਸਥਿਤੀ ਨੂੰ ਸਮਝਣ ਲਈ ਸਿਰਫ ਦੇਖਣਾ ਹੀ ਕਾਫੀ ਨਹੀਂ ਹੈ, ਸਗੋਂ ਗੱਲਾਂ ਨੂੰ ਗਹਿਰਾਈ ਨਾਲ ਸੁਣਨਾ ਅਤੇ ਸੂਖਮ ਸੰਕੇਤਾਂ ਨੂੰ ਮਹਿਸੂਸ ਕਰਨਾ ਜ਼ਰੂਰੀ ਹੈ। ਰਹਿਮਤ ਨੇ ਆਵਾਜ਼ ਅਤੇ ਕਦਮਾਂ ਦੀ ਆਹਟ ਨਾਲ ਹਕੀਕਤ ਨੂੰ ਪਹਿਚਾਨਿਆ। ਨੰਬਰ ਤਿੰਨ, ਕਿਰਦਾਰ ਦੀ ਪਛਾਣ। ਕਿਸੇ ਵਿਅਕਤੀ ਦਾ ਅਸਲ ਕਿਰਦਾਰ ਉਸਦੇ ਅਹੁਦੇ ਜਾਂ ਪਹਿਰਾਵੇ ਤੋਂ ਨਹੀਂ, ਬਲਕਿ ਉਸਦੇ ਵਤੀਰੇ ਅਤੇ ਆਦਤਾਂ ਤੋਂ ਪਤਾ ਲੱਗਦਾ ਹੈ। ਬਾਦਸ਼ਾਹ ਦੀ ਕੰਜੂਸੀ ਨੇ ਉਸਦੀ ਅਸਲ ਨਸਲ ਦਾ ਭੇਦ ਖੋਲ੍ਹਿਆ। ਨੰਬਰ ਚਾਰ, ਹਰ ਫੈਸਲੇ ਵਿੱਚ ਨਿਰਪੱਖਤਾ। ਕਿਸੇ ਵੀ ਵੱਡੇ ਫੈਸਲੇ, ਖਾਸ ਕਰਕੇ ਪ੍ਰਸ਼ਾਸਨ ਅਤੇ ਰਾਜ-ਕਾਜ ਦੇ ਮਾਮਲਿਆਂ ਵਿੱਚ ਹਮੇਸ਼ਾ ਬੁੱਧੀਮਾਨ ਅਤੇ ਇਮਾਨਦਾਰ ਸਲਾਹਕਾਰ ਦੀ ਰਾਏ ਲੈਣੀ ਚਾਹੀਦੀ ਹੈ, ਨਾ ਕਿ ਸਿਰਫ ਉੱਚ ਅਹੁਦੇ ਵਾਲਿਆਂ ਦੀ। ਤਾਂ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।